ਅਸਲਾਮੁ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਅੱਜ ਅਸੀਂ ਤੁਹਾਨੂੰ ਵਾਰ ਮਿਊਜ਼ੀਅਮ ਅੰਮ੍ਰਿਤਸਰ ਦੇ ਵਿੱਚ ਲੈ ਕੇ ਆਏ ਹਾਂ ਤੇ ਇਹ ਵਾਰ ਮਿਊਜ਼ੀਅਮ 2016 ਦੇ ਅੰਦਰ ਬਣਿਆ ਸੀ। ਇੱਥੇ ਤੁਹਾਨੂੰ ਅਸੀਂ ਅੱਜ ਜਿਹੜੇ ਸਾਡੇ ਪੰਜਾਬ ਦੇ ਵੀਰ ਯੋਧਾ ਹੋਏ ਹਨ, ਉਹਨਾਂ ਦੇ ਇਤਿਹਾਸ ਬਾਰੇ ਜਾਣੂ ਕਰਵਾਵਾਂਗੇ। ਤਾਂ ਮੈਂ ਤੁਹਾਨੂੰ ਅੱਜ ਇੱਥੇ ਵਾਰ ਮਿਊਜ਼ੀਅਮ ਅੰਮ੍ਰਿਤਸਰ ਦੇ ਅੰਦਰ ਕੁਝ ਝਲਕੀਆਂ ਦਿਖਾਵਾਂਗੇ, ਇੱਥੇ ਦੇ ਜੋ ਪ੍ਰੋਗਰਾਮ ਚੱਲਣੇ ਹਨ। ਤਾਂ ਤੁਹਾਡੇ ਸਾਹਮਣੇ ਇਹ ਇਸਲਾਮੀਆ ਹਾਈ ਸਕੂਲ ਰੋਹੀੜੇ ਦਾ ਜੋ ਹੈ ਉਹ ਟ੍ਰਿਪ ਇੱਥੇ ਅੱਜ ਆਇਆ ਹੈ। ਤੁਹਾਡੇ ਸਾਹਮਣੇ ਸਾਡੇ ਸਟੂਡੈਂਟ ਦੇਖੋ, ਅਲੱਗ-ਅਲੱਗ ਤਰ੍ਹਾਂ ਦੇ ਇਹ ਵਿਊ ਦੇਖ ਰਹੇ ਨੇ। ਤੇ ਅਸੀਂ ਅੱਜ ਤੁਹਾਨੂੰ ਇਸ ਮਿਊਜ਼ੀਅਮ ਦੇ ਵਿੱਚ ਕੀ ਕੀ ਚੀਜ਼ਾਂ ਬਣੀਆਂ ਹਨ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਦੇਵਾਂਗੇ। ਉਮੀਦ ਹੈ। PUNJAB STATE WAR HEROES MEMORIALS AND MUSEUM। ਅੱਜ ਤੁਹਾਨੂੰ ਅਸੀਂ ਵਾਰ ਹੀਰੋਜ਼ ਮੈਮੋਰੀਅਲ ਐਂਡ ਮਿਊਜ਼ੀਅਮ ਦੀ ਤਰਫ ਲੈ ਕੇ ਜਾ ਰਹੇ ਹਾਂ ਤੇ ਇੱਥੇ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ। ਇੰਡਸ ਵੈਲੀ ਸਿਵਲਾਈਜੇਸ਼ਨ ਦਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ। War Hero State Memorial and Museum ਦੇ ਵਿੱਚ ਅਸੀਂ ਤੁਹਾਨੂੰ ਇੰਡਸ ਵੈਲੀ, ਪਾਕਿਸਤਾਨ, ਮੋਹਿੰਜੋਦੜੋ, ਲਾਹੌਰ, ਹੜੱਪਾ, ਰਾਖੀਗੜ੍ਹੀ, ਕਰਾਚੀ, ਦਿੱਲੀ, ਜਿੱਥੇ ਤੱਕ ਹੜੱਪਾ ਸੱਭਿਅਤਾ ਦਾ ਵਿਸਥਾਰ ਸੀ, ਉਹ ਤੁਹਾਨੂੰ ਸਾਰਾ ਇਸ ਪਿਕਚਰ ਦੇ ਅੰਦਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਅਸੀਂ ਤੁਹਾਨੂੰ ਵਾਰ ਹੀਰੋ ਮੈਮੋਰੀਅਲ ਅੰਮ੍ਰਿਤਸਰ ਦੇ ਵਿੱਚ ਲੈ ਕੇ ਆਏ ਹਾਂ ਤੇ ਅੱਜ ਤੁਹਾਨੂੰ ਅਸੀਂ ਪੰਜਾਬ ਦੇ ਇਤਿਹਾਸ ਨਾਲ ਜੁੜੀਆਂ, ਜੰਗੇ ਆਜ਼ਾਦੀ ਨਾਲ ਜੁੜੀਆਂ ਤੇ ਪੰਜਾਬ ਦੇ ਇਤਿਹਾਸ ਨਾਲ ਰਿਲੇਟਡ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਉਮੀਦ ਹੈ ਕਿ ਤੁਹਾਨੂੰ ਬਹੁਤ ਪਸੰਦ ਆਵੇਗਾ। ਤੇ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਕਿ ਅਸੀਂ ਦੱਸ ਰਹੇ ਹਾਂ ਇੱਥੇ ਬੰਦੀ ਛੋੜ, ਉਸ ਤੋਂ ਬਾਅਦ ਤੁਹਾਨੂੰ ਦੇਖੋ ਹਰ ਇੱਕ ਚੀਜ਼ ਇੱਥੇ ਬੜੀ ਹੀ ਬਖੂਬੀ, ਬਹੁਤ ਹੀ ਕਮਾਲ ਔਰ ਬਹੁਤ ਹੀ ਅੱਛੇ ਤਰੀਕੇ ਨਾਲ ਇੱਕ ਇੱਕ ਚੀਜ਼ ਪੇਸ਼ ਕਰੀ ਗਈ ਹੈ। ਤੁਸੀਂ ਦੇਖੋ ਕਿ ਪੰਜਾਬ ਦਾ ਪੂਰਾ ਕਲਚਰ, ਪੰਜਾਬ ਦਾ ਪੂਰਾ ਇਤਿਹਾਸ, ਪੰਜਾਬ ਦੀ ਪੂਰੀ ਜਾਣਕਾਰੀ ਤੁਹਾਨੂੰ ਵਾਰ ਹੀਰੋ ਮੈਮੋਰੀਅਲ ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਮਿਲੇਗੀ। ਆਓ ਅੱਗੇ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਇਸ ਦੇ ਅੰਦਰ ਕੀ ਕੀ ਹੋਰ ਚੀਜ਼ਾਂ। ਅੱਗੇ ਚੱਲਦੇ ਹਾਂ ਅਸੀਂ, ਤੁਹਾਨੂੰ ਅੱਜ ਇੱਥੇ ਦੀ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇੱਕ ਇੱਕ ਕਲਾ ਨੂੰ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ। ਇਹ ਖਿਦਰਾਨੇ ਦੀ ਲੜਾਈ, ਉਸ ਦਾ ਦ੍ਰਿਸ਼ ਔਰ ਉਸ ਦੇ ਇਤਿਹਾਸ ਬਾਰੇ ਦੱਸਿਆ ਗਿਆ ਹੈ। 1705 ਈਸਵੀ ਵਿੱਚ ਬਹਾਦਰੀ ਦੀ ਇਹ ਲੜਾਈ ਬਹਾਦਰ ਦਿਲ ਮਾਈ ਭਾਗੋ ਦੀ ਅਗਵਾਈ ਵਿੱਚ 40 ਮੁਕਤਿਆਂ ਦੁਆਰਾ ਮੁਗਲਾਂ ਵਿਰੁੱਧ ਖਿਦਰਾਨੇ ਮੁਕਤਸਰ ਵਿਖੇ ਲੜੀ ਗਈ ਸੀ। ਉਹਨਾਂ ਨੇ ਪਹਿਲਾਂ ਵੀ ਬੇਦਾਵੇ ਤੇ ਦਸਤਖਤ ਕਰਕੇ ਗੁਰੂ ਗੋਬਿੰਦ ਸਿੰਘ ਜੀ ਦੀ ਅਗਵਾਈ ਵਿੱਚ ਭਰੋਸੇ ਦੀ ਘਾਟ ਨੂੰ ਪ੍ਰਦਰਸ਼ਿਤ ਕਰ ਚੁੱਕੇ ਹਨ। ਮਾਈ ਭਾਗੋ ਤੋਂ ਪ੍ਰਭਾਵਿਤ ਹੋ ਕੇ ਫੌਜਾਂ ਨੇ ਦੁਰਲੱਭ ਪਾਣੀ ਦੇ ਸਰੋਤ ਨੂੰ ਬਚਾਉਣ ਲਈ ਲੜਾਈ ਲੜੀ ਅਤੇ ਇਸ ਵਿੱਚ ਉਹਨਾਂ ਨੂੰ ਜਿੱਤ ਤਾਂ ਪ੍ਰਾਪਤ ਹੋ ਗਈ, ਪਰ ਅੰਤ ਵਿੱਚ ਸਾਰੇ ਸ਼ਹੀਦ ਹੋ ਗਏ। ਗੰਭੀਰ ਰੂਪ ਵਿੱਚ ਜ਼ਖਮੀ ਹੋ ਚੁੱਕੀ ਮਾਈ ਭਾਗੋ ਨੇ ਗੁਰੂ ਸਾਹਿਬ ਨੂੰ ਫੌਜਾਂ ਦੀ ਕੁਰਬਾਨੀ ਬਾਰੇ ਦੱਸਿਆ। ਗੁਰੂ ਸਾਹਿਬ ਨੇ ਮਿਹਰ ਕਰਦਿਆਂ ਹੋਇਆਂ ਬੇਦਾਵਾ ਪਾੜ ਦਿੱਤਾ ਅਤੇ ਮਰ ਰਹੇ ਮਹਾ ਸਿੰਘ ਨੂੰ ਮਾਫ਼ ਕਰ ਦਿੱਤਾ, ਜਿਸ ਨੇ ਬਗਾਵਤ ਦੀ ਸ਼ੁਰੂਆਤ ਕੀਤੀ ਸੀ। ਇਹ ਬੈਟਲ ਆਫ ਖਿਦਰਾਨੇ ਦਾ ਤੁਹਾਨੂੰ ਦ੍ਰਿਸ਼ ਜੋ ਦਿਖਾਇਆ ਜਾ ਰਿਹਾ। ਉਸ ਤੋਂ ਬਾਅਦ ਤੁਹਾਨੂੰ ਅਸੀਂ ਇੱਧਰ ਬਾਬਾ ਬੰਦਾ ਸਿੰਘ ਬਹਾਦਰ ਜੀ, ਉਹਨਾਂ ਦੇ ਇਤਿਹਾਸ ਬਾਰੇ ਸਾਨੂੰ ਜਾਣਕਾਰੀ ਮਿਲਦੀ ਹੈ। ਉਸ ਤੋਂ ਬਾਅਦ ਸਮਾਣੇ ਦੀ ਲੜਾਈ ਜੋ ਕਿ 1709 ਈਸਵੀ ਵਿੱਚ ਹੋਈ ਸੀ। ਵਜ਼ੀਰ ਖਾਨ ਜੋ ਕਿ ਸਰਹਿੰਦ ਦਾ ਫੌਜਦਾਰ ਸੀ, ਦਾ ਮੁੱਖ ਇਲਾਕਾ ਸਮਾਣਾ ਸੀ। ਜਲਾਲੁੱਦੀਨ ਵੀ ਇਸ ਦੇ ਸ਼ਹਿਰ ਦਾ ਬਾਸ਼ਿੰਦਾ ਸੀ, ਜਿਸ ਨੇ ਗੁਰੂ ਤੇਗ ਬਹਾਦਰ ਜੀ ਦਾ ਕੇਸ ਕੱਟਿਆ ਸੀ ਅਤੇ ਉਸ ਦੇ ਪੁੱਤਰ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਮਾਰਿਆ ਸੀ। ਬੰਦਾ ਬਹਾਦਰ ਨੇ 26 ਨਵੰਬਰ 1709 ਈਸਵੀ ਵਿੱਚ ਇਸ ਸ਼ਹਿਰ ਉੱਤੇ ਹਮਲਾ ਕੀਤਾ ਤੇ ਇਹ ਲੜਾਈ 3-4 ਦਿਨ ਚੱਲੀ ਅਤੇ ਬੰਦੇ ਨੇ ਸ਼ਹਿਰ ਨੂੰ ਪੂਰੀ ਤਰ੍ਹਾਂ ਨਸਤੋ ਨਾਬੂਦ ਕਰ ਦਿੱਤਾ। ਬੰਦਾ ਸਿੰਘ ਬਹਾਦਰ ਵੱਲੋਂ ਜਿੱਤਿਆ ਸਮਾਣਾ ਪਹਿਲਾ ਪ੍ਰਦੇਸ਼ ਸੀ, ਜਿਸ ਤੋਂ ਖਾਲਸਾ ਫੌਜ ਨੂੰ ਬਹੁਤ ਹੱਲਾਸ਼ੇਰੀ ਮਿਲੀ। ਸਮਾਣਾ ਪਹਿਲੀ ਪ੍ਰਸ਼ਾਸਨਿਕ ਇਕਾਈ ਸੀ, ਜਿਸ ਨੂੰ ਬੰਦੇ ਨੇ ਸਥਾਪਿਤ ਕੀਤਾ। ਭਾਈ ਫਤਿਹ ਸਿੰਘ ਨੂੰ ਉਸਨੇ ਨਵਾਂ ਫੌਜਦਾਰ ਨਿਯੁਕਤ ਕੀਤਾ ਅਤੇ ਆਪ ਸਰਹਿੰਦ ਵੱਲ ਚਾਲੇ ਪਾਏ। ਸਮਾਣੇ ਦੀ ਲੜਾਈ ਜੋ ਕਿ 1709 ਈਸਵੀ ਵਿੱਚ ਹੋਈ, ਉਸ ਦੇ ਇਤਿਹਾਸ ਬਾਰੇ ਤੁਹਾਨੂੰ ਇੱਥੇ ਜਾਣਕਾਰੀ ਤਸਵੀਰਾਂ ਕੁਝ ਸਾਂਝੀਆਂ ਕਰ ਰਹੇ ਹਾਂ। ਉਸ ਤੋਂ ਬਾਅਦ ਸੰਢੋਰੇ ਦੀ ਲੜਾਈ, ਸੰਢੋਰੇ ਦੀ ਲੜਾਈ ਬਾਰੇ ਵੀ ਤੁਹਾਨੂੰ ਇੱਥੇ ਇਤਿਹਾਸ ਦੇਖੋ, ਮੈਂ ਕਹੂੰਗਾ ਕਿ ਕੈਮਰਾਮੈਨ ਨੂੰ ਕਿ ਉਹ ਅੱਛੇ ਤਰੀਕੇ ਨਾਲ ਇਹ ਸੰਢੋਰੇ ਦੀ ਲੜਾਈ ਬਾਰੇ ਵੀ ਦੱਸਣ। ਸੰਢੋਰੇ ਦਾ ਮੁਖੀ ਉਸਮਾਨ ਖਾਂ, ਜੋ ਕਿ ਹਰਿਆਣੇ ਦੇ ਯਮੁਨਾ ਨਗਰ ਵਿੱਚ ਰਹਿੰਦਾ ਸੀ, ਨੇ ਭੰਗਾਣੀ ਦੀ ਲੜਾਈ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਦੇਣ ਵਾਲੇ ਪੀਰ ਬੁੱਧੂ ਸ਼ਾਹ ਨੂੰ ਬਹੁਤ ਤਸੀਹੇ ਦਿੱਤੇ। ਉਸ ਤੋਂ ਬਾਅਦ ਸਰਹਿੰਦ ਦੀ ਲੜਾਈ, ਉਸ ਦਾ ਇਤਿਹਾਸ ਤੁਹਾਡੇ ਸਾਹਮਣੇ, ਬੰਦਾ ਸਿੰਘ ਬਹਾਦਰ ਦਾ ਚਲਾਨਾ। ਉਸ ਤੋਂ ਬਾਅਦ ਤੁਸੀਂ ਦੇਖੋ ਕਿ ਇੱਥੇ ਤੁਹਾਨੂੰ ਬਾਬਾ ਬੁੱਢਾ ਜੀ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ, ਬਾਬਾ ਸ਼ੇਖ ਫਰੀਦ ਜੀ, ਤੁਹਾਨੂੰ ਇਹਨਾਂ ਲੋਕਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਆਓ ਅੱਗੇ ਤੁਹਾਨੂੰ ਅਸੀਂ ਹੋਰ ਇਤਿਹਾਸ, ਸਾਡੇ ਪੰਜਾਬ ਦੇ ਇਤਿਹਾਸਿਕ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ।
ਬੇਬੇ ਨਾਨਕੀ ਜੀ, ਜੋ ਕਿ ਗੁਰੂ ਨਾਨਕ ਦੇਵ ਜੀ ਦੀ ਭੈਣ ਸੀ, ਉਹਨਾਂ ਦੇ ਬਾਰੇ ਵੀ ਤੁਹਾਨੂੰ ਇੱਥੇ ਪਤਾ ਚੱਲੇਗਾ। ਗੁਰੂ ਨਾਨਕ ਦੇਵ ਜੀ ਦੀ ਵੱਡੀ ਭੈਣ ਬੇਬੇ ਨਾਨਕੀ ਜੀ ਦਾ ਜਨਮ 1464 ਈਸਵੀ ਨੂੰ ਲਾਹੌਰ ਵਿੱਚ ਹੋਇਆ। ਬੇਬੇ ਨਾਨਕੀ ਜੀ ਗੁਰੂ ਨਾਨਕ ਸਾਹਿਬ ਦੇ ਸਿਸਟਰ ਹਨ ਤੇ ਕਹਿੰਦੇ ਹਨ ਕਿ ਬਾਬਾ ਨਾਨਕ ਜੀ ਦਾ ਨਾਮ ਬੇਬੇ ਨਾਨਕੀ ਦੇ ਨਾਮ ਤੋਂ ਹੀ ਪਿਆ ਸੀ। ਉਸ ਤੋਂ ਇਲਾਵਾ ਕੁਝ ਇਤਿਹਾਸਕਾਰਾਂ ਅਨੁਸਾਰ ਹੋਰ ਬਹੁਤ ਸਾਰੇ ਪ੍ਰਚਲਿਤ ਕਿ ਬਾਬਾ ਨਾਨਕ ਜੀ ਦਾ ਨਾਮ ਇਸ ਕਰਕੇ ਹੀ ਨਾਨਕ ਪਿਆ ਸੀ ਕਿਉਂਕਿ ਉਹ ਨਾਨਕੇ ਘਰ ਆਪਣੇ ਹੋਏ ਸੀ। ਲੇਕਿਨ ਉਸ ਤੋਂ ਇਲਾਵਾ ਤੁਹਾਨੂੰ ਹੋਰ ਇਤਿਹਾਸ ਬਾਰੇ ਅਸੀਂ ਜਾਣਕਾਰੀ ਦਿੰਦੇ ਹਾਂ। ਇਹ 12 ਸਿੱਖ ਮਿਸਲਾਂ ਜੋ ਕਿ ਤੁਹਾਨੂੰ ਪੰਜਾਬ ਦੇ ਇਤਿਹਾਸ ਵਿੱਚ ਸਾਡੇ ਬੱਚਿਆਂ ਨੂੰ ਪੜ੍ਹਾਈਆਂ ਜਾਂਦੀਆਂ ਹਨ, ਉਹ ਸਾਡੇ ਪੰਜਾਬ ਦੇ ਇਤਿਹਾਸ ਨਾਲ ਰਿਲੇਟਡ ਹਨ। ਆਹਲੂਵਾਲੀਆ ਮਿਸਲ, ਭੰਗੀ ਮਿਸਲ, ਸਿੰਘਪੁਰੀਆ ਮਿਸਲ, ਰਾਮਗੜ੍ਹੀਆ ਮਿਸਲ, ਸ਼ਹੀਦਾਂ ਮਿਸਲ, ਫੁਲਕੀਆ ਮਿਸਲ, ਡੱਲੇਵਾਲੀਆ ਮਿਸਲ, ਕਨ੍ਹਈਆ ਮਿਸਲ, ਕਰੋੜ ਸਿੰਘੀਆ ਮਿਸਲ, ਨਕਈ ਮਿਸਲ, ਨਿਸ਼ਾਨ ਵਾਲੀਆ ਮਿਸਲ, ਸੁੱਕਰ ਚੱਕੀਆ ਮਿਸਲ। ਇਕੱਲੀ ਇਕੱਲੀ ਮਿਸਲ ਦਾ ਜਿਹੜਾ ਇਤਿਹਾਸ ਹੈ ਉਹ ਡੱਲੇਵਾਲੀਆ ਮਿਸਲ, ਕਨ੍ਹਈਆ ਮਿਸਲ, ਕਰੋੜ ਸਿੰਘੀਆ ਮਿਸਲ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਿਹੜੇ ਅਸੀਂ ਦ੍ਰਿਸ਼ ਵਾਰ ਮਿਊਜ਼ੀਅਮ ਅੰਮ੍ਰਿਤਸਰ ਦੇ ਦਿਖਾਏ ਹਨ, ਇਹ ਤੁਹਾਨੂੰ ਬਹੁਤ ਹੀ ਪਸੰਦ ਆਏ ਹੋਣਗੇ ਤੇ ਤੁਸੀਂ ਇਤਿਹਾਸ ਦੀਆਂ ਕੁਝ ਗੱਲਾਂ ਤੋਂ ਜਾਣੂ ਹੋਏ ਹੋਵੋਗੇ। ਤਾਂ ਉਮੀਦ ਕਰਦਾ ਹਾਂ ਕਿ ਆਇੰਦਾ ਵੀ ਅਸੀਂ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਜਾਣਕਾਰੀ ਵਾਲੀਆਂ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਇਸ ਲਈ ਤੁਸੀਂ ਸਾਡੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਅਸਲਾਮ ਅਲੈਕੁਮ।